ਸੀ, ਪਰ ਸਮਾਂ ਅਨੁਸਾਰ ਉਹ ਲੋਕੀ ਭੁੱਲ ਗਏ। ਆਖਰਕਾਰ ਸਾਧ ਸੰਗਤ ਜੀ, ਫਿਰ ਇਸ ਤਰ੍ਹਾਂ ਉਸ ਦੇ ਕਬੀਰ ਸਾਹਿਬ ਜੀ ਦੇ ਪਰਥਾਏ ਗੁਰੂ ਅਰਜਨ ਦੇਵ ਮਹਾਰਾਜ ਜੀ, ਨੀਚ ਕੁਲੋਂ ਮਿਲਹਾਰੋ, ਰਵਿਦਾਸ ਕਲੰਕਾ ਘੋਰ ਨੀਚ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗਾ ਦਰਸ਼ਨ ਪਾਇਆ। ਕਹਿੰਦੇ ਇਹਨਾਂ ਦੀ ਵਡਿਆਈ ਸੁਣ ਕੇ ਕਿ ਇਹ ਨੀਵਿਆਂ ਜਾਤੀਆਂ ਵਿੱਚੋਂ ਪੈਦਾ ਹੋ ਗਏ ਨਾਮਦੇਵ ਜੀ, ਸੈਣ ਜੀ, ਕਬੀਰ ਆਗਾ, ਐ ਧੰਨਿਆ, ਇਹ ਤਾਂ ਜਾਤ ਦੇ ਸ਼ੂਦਰ ਗਿਣੇ ਜਾਂਦੇ ਨੇ, ਫਿਰ ਤੂੰ ਕਿਉਂ ਨਹੀਂ ਰੱਬ ਨੂੰ ਪ੍ਰਾਪਤ ਕਰ ਸਕਦਾ ਬਈ? ਤਰ੍ਹਾਂ ਜੀ ਦੇ ਕਾਜ ਸਵਾਰਦਾ ਰਿਹਾ। ਆਓ, ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ। ਭਗਤ ਜੀ ਦਾ
ਉਹਨਾਂ ਨੇ ਸਾਰਾ ਕੁਝ ਮੰਗਿਆ ਤੇ ਉਹਦੀ ਯਾਦ ਨੂੰ ਹਰ ਸਾਲ ਤਾਜ਼ਾ ਕਰਦੇ ਹਾਂ। ਸਾਰੀ ਸੰਗਤ ਇੱਥੇ ਧੰਨਵਾਦ ਹੈ। ਅੱਜ ਆਪਣੇ ਕੁਝ
ਕਿਸ ਤਰ੍ਹਾਂ ਰਾਜੇਵਾਲ ਸਾਹਿਬ ਦੇਖਦੇ ਹੋ ਜੋ ਅਮਰੀਕਾ ਤੇ ਭਾਰਤ ਦੀ ਜੋ ਸਮਝੌਤਾ ਹੋਇਆ ਜੀ?
ਅਸਲ 'ਚ ਅਫਸੋਸ ਇਸ ਗੱਲ ਦਾ ਹੈ, ਜੇ ਇਹਦੀ ਤਹਿ ਤੱਕ ਜਾਓ ਤਾਂ ਸਾਡੀ ਸਰਕਾਰ ਨੇ ਟਰੰਪ ਨੂੰ ਥਾਣੇਦਾਰ ਮੰਨ ਲਿਆ। ਉਹ ਸਾਰੀ ਦੁਨੀਆ ਨੂੰ ਡਰਾਉਂਦਾ, ਡਰਾ ਕੇ ਸਮਝੌਤੇ ਕਰਦਾ ਹੈ। ਜਦ ਤੋਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਉਹ ਚੱਕ ਕੇ ਲੈ ਗਿਆ, ਉਹ ਤੋਂ ਬਾਅਦ ਤਾਂ ਦੁਨੀਆ ਦੇ ਲੀਡਰ ਇਦਾਂ ਡਰਨ ਲੱਗ ਗਏ ਕਿਤੇ ਸਾਨੂੰ ਹੀ ਨਾ ਚੱਕ ਕੇ ਲੈ ਜੇ। ਤਾਂ ਹੁਣ ਤੱਕ ਕੋਈ ਇਦਾਂ ਦੀ ਗੱਲ ਨਹੀਂ ਸੀ। ਅਚਾਨਕ ਹੁਣ ਜੋ ਮੀਡੀਆ 'ਚ ਆਉਣ ਲੱਗਿਆ ਬਈ ਜੀ ਆਹ ਸਮਝੌਤਾ ਹੋ ਗਿਆ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਜਿੰਨੀ ਦੇਰ ਤੱਕ ਬਲੈਕ ਐਂਡ ਵਾਈਟ 'ਚ ਨਹੀਂ ਆਉਂਦਾ, ਉਨੀ ਦੇਰ ਤੱਕ ਸਥਿਤੀ ਤਾਂ ਸਪਸ਼ਟ ਨਹੀਂ ਹੁੰਦੀ। ਪਰ ਇੱਕ ਪਾਸੇ ਤਾਂ ਟਰੰਪ ਐਲਾਨ ਕਰੀ ਜਾ ਰਿਹਾ, ਦੂਜੇ ਪਾਸੇ ਜਵਾਬ ਦੇਈ ਜਾ ਰਿਹਾ। ਉਹ ਕਹਿੰਦਾ ਹੈ ਵੀ ਅਸੀਂ ਐਗਰੀਕਲਚਰ ਪ੍ਰੋਡਕਟਸ ਵਾਸਤੇ ਸਾਨੂੰ ਵੱਡੀ ਮਾਰਕੀਟ ਮਿਲ ਗਈ ਦੁਨੀਆ ਦੀ, 145 ਕਰੋੜ ਆਬਾਦੀ ਵਾਲਾ ਦੇਸ਼ ਸਾਨੂੰ ਮਿਲ ਗਿਆ ਤੇ ਅਸੀਂ ਤਾਂ ਜੀ ਮਾਲੋ ਮਾਲ ਹੋ ਜਾਵਾਂਗੇ, ਇੱਥੇ ਦਾ ਕਿਸਾਨ ਅਮੀਰ ਹੋ ਜਾਏਗਾ, ਅਸੀਂ ਐਕਸਪੋਰਟਸ ਕਰਾਂਗੇ। ਦੂਜੇ ਪਾਸੇ ਇਹ ਕਹਿੰਦੇ ਨੇ ਅਸੀਂ ਕੁਝ ਵੀ ਨਹੀਂ ਕੀਤਾ। ਔਰ ਜਿਹੜਾ ਕੁਝ ਇਹ ਕਹਿੰਦੇ ਨੇ, ਉਹਦੇ ਨਾਲ ਇਹਨਾਂ ਨੇ ਇੱਕ ਇੱਕ ਦੋ ਦੋ ਫਸਲਾਂ ਹਰੇਕ ਸਟੇਟ ਦੀਆਂ ਇਸ ਘੇਰੇ 'ਚ ਲੈ ਆਂਦੀਆਂ। ਜਿਵੇਂ ਮਿਸਾਲ ਦੇ ਤੌਰ ਤੇ ਪਿਛਲੇ ਸਾਲ ਇਹਨਾਂ ਨੇ ਨਰਮੇ ਦੇ ਉੱਤੋਂ ਕਸਟਮ ਡਿਊਟੀ ਘਟਾਈ ਸੀ। ਉਹਦੇ ਨਾਲ ਕਰਨਾਟਕ ਤੇ ਮਹਾਰਾਸ਼ਟਰ ਦਾ ਕਿਸਾਨ ਜਿਹੜਾ ਕਾਟਨ ਗਰੋਅਰ ਸੀ, ਉਹ ਪੂਰੀ ਤਰ੍ਹਾਂ ਡੁੱਬ ਗਿਆ। ਤੇ ਉਹ ਤੇ ਹੁਣ ਇਹ ਕਹਿੰਦੇ ਨੇ ਵੀ ਅਸੀਂ ਉਹ ਜ਼ੀਰੋ ਡਿਊਟੀ ਤੇ ਇੰਪੋਰਟ ਕਰਨੀ ਹੈ, ਤਾਂ ਕਾਟਨ ਬੈਲਟ ਤਾਂ ਬਿਲਕੁਲ ਖਤਮ ਹੋ ਜੂ ਨਾ, ਅਸੀਂ ਤਾਂ ਕੰਪੀਟ ਨਹੀਂ ਕਰ ਸਕਦੇ। ਅਮਰੀਕਾ ਜਿੱਥੇ ਹੈਵੀਲੀ ਸਬਸਿਡਾਈਜ਼ਡ ਖੇਤੀ ਹੈ, ਉਹਦਾ ਇੱਥੇ ਇਸ ਦੇਸ਼ ਦੇ ਕਿਸਾਨ ਕਦੀ ਮੁਕਾਬਲਾ ਨਹੀਂ ਕਰ ਸਕਦੇ। ਇੱਕ ਦੂਸਰੀ, ਉੱਥੇ ਲੈਂਡ ਹੋਲਡਿੰਗ ਬਹੁਤ ਵੱਡੀਆਂ ਨੇ। ਸਾਡੇ ਇੱਥੇ ਸਰਕਾਰੀ ਅੰਕੜਾ ਹੈ ਵੀ 86% ਕਿਸਾਨਾਂ ਕੋਲ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ।
5 ਏਕੜ ਵਾਲਾ, 2 ਏਕੜ ਵਾਲਾ, ਤੁਸੀਂ ਉਹਨੂੰ ਕਹੋ ਅਮਰੀਕਾ ਦੇ ਕਿਸਾਨ ਨਾਲ ਮੁਕਾਬਲਾ ਕਰ, ਇਹ ਸੰਭਵ ਨਹੀਂ। ਦੂਸਰੀ ਗੱਲ ਵੀ ਜੋ ਕੁਛ ਉਹ ਕਹਿ ਰਹੇ ਨੇ, ਉਹ ਕਹਿੰਦੇ ਨੇ, ਉਹਨਾਂ ਨੇ ਇੱਕ ਤਾਂ ਅਮਰੀਕਾ ਨੇ ਕਿਹਾ ਦਾਲਾਂ ਨੂੰ ਕਿਹਾ, ਹੁਣ ਇਹ ਮੁੱਕਰ ਗਏ। ਇਹਨਾਂ ਨੇ ਕਿਹਾ ਜੀ ਜਿਹੜੀ ਫੈਕਟ ਲਿਸਟ ਜਾਰੀ ਹੋਈ ਹੈ ਉਹ ਨਹੀਂ ਜੀ, ਦੁਬਾਰਾ ਫਿਰ ਜਾਰੀ ਕਰਵਾਤੀ। ਪਤਾ ਨਹੀਂ ਕੀ ਕਹਿੰਦੇ ਨੇ ਉਹਨੂੰ। ਸਭ ਤੋਂ ਮਾੜੀ ਗੱਲ ਇਹ ਹੈ ਵੀ ਇਸ ਵੇਲੇ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ। ਏਡੇ ਵੱਡੇ ਸਮਝੌਤਾ ਹੋ ਗਿਆ, ਪਾਰਲੀਮੈਂਟ 'ਚ ਪੇਸ਼ ਕਰਕੇ ਸਾਰੇ ਦੇਸ਼ ਨੂੰ ਦੱਸਣਾ ਚਾਹੀਦਾ ਕੀ ਕੀਤਾ, ਉਹਦੇ ਵਿੱਚ ਹੈ ਕੀ। ਜੇ ਉਹ ਹਾਲੇ ਸਿਰੇ ਨਹੀਂ ਵੀ ਚੜ੍ਹਿਆ ਤਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਸਾਫ਼ ਕਰਨਾ ਚਾਹੀਦਾ। ਲੋਕਾਂ ਨੂੰ ਇਸ ਭੁਲੇਖੇ 'ਚ ਕਿਉਂ ਰੱਖਿਆ ਹੋਇਆ? ਲੋਕਾਂ ਦੇ ਵਿੱਚ ਗਲਤਫਹਿਮੀਆਂ ਨਾਲ ਸਰਕਾਰ ਦੇ ਰਵੱਈਏ ਤੋਂ ਇੱਕ ਵਿਦਰੋਹ ਪੈਦਾ ਹੋ ਰਿਹਾ। ਇਹ ਉਹ ਕਹਿੰਦੇ ਨੇ ਜੀ ਅਸੀਂ ਮੱਕੀ, ਪੰਜਾਬ ਦੀ ਮਿਸਾਲ ਲਓ, ਕਹਿੰਦੇ ਨੇ ਜੀ ਮੱਕੀ ਅਸੀਂ ਤੁਹਾਡੀ ਪ੍ਰੋਟੈਕਟ ਕੀਤੀ ਹੈ, ਪਰ ਮੱਕੀ ਦੀ ਤਾਂ DDG ਜਿਹੜਾ ਉਹ ਅਸੀਂ ਇੱਥੇ ਫੀਡ ਬਣਾਉਣ ਵਾਸਤੇ ਜ਼ਰੂਰ ਸਪਲਾਈ ਕਰਾਂਗੇ। ਪਰ ਸਵਾਲ ਤਾਂ ਇਹ ਹੈ ਵੀ ਉੱਥੇ ਅਮਰੀਕਾ ਦੇ ਵਿੱਚ ਤਾਂ ਸਭ ਕੁਝ ਜੈਨੇਟਿਕਲੀ ਮੋਡੀਫਾਈਡ ਹੈ। ਜੇ ਜੈਨੇਟਿਕਲੀ ਮੋਡੀਫਾਈਡ ਮੱਕੀ ਦਾ DDG ਇੱਥੇ ਆਏਗਾ, ਸਾਡੇ ਫੀਡ ਦੇ ਵਿੱਚ ਪਏਗਾ, ਫੀਡ ਤੇ ਉਹ ਸਾਡਾ ਫੀਡ ਪਸ਼ੂ ਖਾਣਗੇ, ਉਹ ਤੋਂ ਦੁੱਧ ਪੈਦਾ ਹੋਏਗਾ, ਉਹਦੇ ਥਰੂ ਸਾਡੇ ਸਰੀਰ 'ਤੇ ਅਸਰ ਹੋਏਗਾ। ਇਹ ਜਿਹੜਾ ਜੈਨੇਟਿਕਲੀ ਮੋਡੀਫਾਈਡ ਚੀਜ਼ ਆ, ਫਿਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਚੈੱਕ ਕਰਾਂਗੇ। ਜਿੰਨਾ ਕੁ ਤੁਸੀਂ ਉਹਦੇ ਮੂਹਰੇ ਅੱਖ ਚੱਕਦੇ ਹੋ, ਓਨਾ ਕੁ ਤੁਹਾਡੇ 'ਤੇ ਛੈਂਟਾ ਫੇਰ ਫੇਰ ਦਿੰਦਾ ਉਹ। ਅਤੇ ਹੁਣ ਜਦੋਂ ਉਹਨੇ ਕਿਹਾ ਵੀ ਤੁਸੀਂ ਰਸ਼ੀਆ ਤੋਂ ਤੇਲ ਨਹੀਂ ਲੈਣਾ, ਤੁਸੀਂ ਈਰਾਨ ਤੋਂ ਤੇਲ ਨਹੀਂ ਲੈਣਾ, ਤੁਸੀਂ ਵੈਨਜ਼ੂਏਲਾ ਤੋਂ ਹੀ ਲਓਗੇ, ਤੁਸੀਂ ਝੱਟ ਮੰਨ ਗਏ। ਲੋਕ ਕਿਵੇਂ ਵਿਸ਼ਵਾਸ ਕਰਨ ਤੁਹਾਡੇ ਤੇ ਜਦੋਂ ਤੁਸੀਂ ਉਹਦੇ ਅੱਗੇ ਸਰੈਂਡਰ ਕਰੀ ਬੈਠੇ ਹੋ? ਤਾਂ ਖੇਤੀ ਕਿੱਤਾ ਜਿਹੜਾ ਇੱਥੇ ਦੇ ਲੋਕਾਂ ਦਾ ਦੁਨੀਆ ਦੇ ਵਿੱਚ ਸਭ ਤੋਂ ਘਾਟੇ ਦਾ ਕਿੱਤਾ ਹੈ। 1986 'ਚ ਡਾਕਟਰ ਜੌਹਲ ਦੀ ਇੱਕ ਕਮੇਟੀ ਸੀ, ਉਹਨੇ ਕਿਹਾ ਸੀ there is a continuous squeeze over real margin of profit of the farmers for more than a decade। ਮਤਲਬ 10 ਸਾਲ ਤੋਂ ਵੱਧ, ਇਹਦਾ ਮਤਲਬ ਪਹਿਲੇ ਪਹਿਲੇ ਸਾਲਾਂ 'ਚ ਤਾਂ ਚਾਰ ਪੈਸੇ ਬਚਦੇ ਸੀ ਖੇਤੀ 'ਚ, 76 ਤੋਂ ਉਹਨਾਂ ਨੇ ਲੁੱਟਣਾ ਸ਼ੁਰੂ ਕਰਤਾ। ਫਿਰ 2007 'ਚ ਅਸੀਂ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਤੋਂ ਇੱਕ ਕਮੇਟੀ ਬਣਵਾਈ ਵੀ ਸਟੱਡੀ ਤਾਂ ਕਰੋ ਕਿਸਾਨ ਨੂੰ ਹੋਇਆ ਕੀ ਹੈ। ਕਮੇਟੀ ਬਣੀ ਡਾਕਟਰ ਰਣਜੀਤ ਸਿੰਘ ਘੁੰਮਣ ਦੀ ਚੇਅਰਮੈਨਸ਼ਿਪ 'ਚ, ਡਾਕਟਰ ਰੰਗੀ ਉਹਦਾ ਮੈਂਬਰ ਸੀ, ਇੱਕ ਅਰਥ ਸ਼ਾਸਤਰੀ, ਇੱਕ ਖੇਤੀਬਾੜੀ ਯੂਨੀਵਰਸਿਟੀ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਹੈੱਡ ਡਾਕਟਰ ਸਿੱਧੂ ਸੀ। ਉਹਨਾਂ ਨੇ ਦੋ ਫਸਲਾਂ ਸਟੱਡੀ ਕੀਤੀਆਂ, ਕਣਕ ਤੇ ਝੋਨਾ। ਉਹ ਕਹਿੰਦੇ ਨੇ 1966 67 ਤੋਂ ਸੰਨ 2007-8 ਤੱਕ, ਕਿਉਂਕਿ 2008 ਵਿੱਚ ਉਹਨਾਂ ਨੇ ਰਿਪੋਰਟ ਦਿੱਤੀ, ਸਿਰਫ ਪੰਜਾਬ ਦੇ ਕਿਸਾਨਾਂ ਦਾ ਕੇਂਦਰ ਸਰਕਾਰ ਨੇ ਘੱਟ ਭਾਅ ਮਿੱਥ ਕੇ 68,900 ਕੁਛ ਕਰੋੜ ਰੁਪਈਆ ਸਕਵੀਜ਼ ਕਰ ਲਿਆ, ਕੁੱਟ ਲਿਆ, ਉਹਨਾਂ ਨੂੰ ਨਹੀਂ ਦਿੱਤਾ, ਘੱਟ ਭਾਅ ਮਿਥਿਆ।
ਤੇ ਜੇ ਅਸੀਂ 106 ਚੀਜ਼ਾਂ ਪੈਦਾ ਕਰਦੇ ਹਾਂ, ਜੇ ਸਾਰੇ ਦਾ ਸਕਵੀਜ਼ ਦੇਖੀਏ ਤਾਂ 1 ਲੱਖ ਕਰੋੜ ਤੇ ਉੱਤੇ ਹੈ। 18 ਸਾਲ ਹੋਰ ਲੰਘ ਗਏ, ਉਹ ਉਸੇ ਤਰ੍ਹਾਂ ਚੱਲ ਰਿਹਾ ਸਕਵੀਜ਼। ਜੇ ਉਹਨੂੰ ਦੇਖ ਲਈਏ ਤਾਂ 2 ਲੱਖ ਕਰੋੜ ਦੇ ਉੱਤੇ ਸਕਵੀਜ਼ ਹੋ ਗਿਆ। ਕਿਸਾਨਾਂ ਦੇ ਸਿਰ ਤਾਂ 1.25 ਲੱਖ ਕਰੋੜ ਰੁਪਈਆ ਕਰਜ਼ਾ ਹੈ। ਇਹਦਾ ਮਤਲਬ ਸਰਕਾਰ ਜ਼ਿੰਮੇਵਾਰ ਹੈ ਨਾ, ਸਰਕਾਰ ਦੀ ਨੀਤੀਆਂ ਨਾਲ ਉਹਨਾਂ ਨੇ ਜੋ ਉਹਦਾ ਬਣਦਾ ਸੀ ਉਹਨੂੰ ਨਹੀਂ ਦਿੱਤਾ। ਅਸੀਂ ਕਹਿੰਦੇ ਹਾਂ ਵੀ ਜਿਹੜਾ CACP ਹੈ, ਉਹਦਾ ਅਧਿਕਾਰ ਖੇਤਰ ਬਦਲੋ। ਉਹਦੇ ਅਧਿਕਾਰ ਖੇਤਰ 'ਚ ਲਿਖਿਆ ਹੈ, ਉਹ ਇੱਕ ਰਿਕਮੈਂਡੇਟਰੀ ਬਾਡੀ ਹੈ, ਭਾਅ ਮਿਥਣ ਵਾਲਾ ਨਹੀਂ। ਭਾਅ ਤਾਂ ਪ੍ਰਧਾਨ ਮੰਤਰੀ ਦੀ ਆਰਥਿਕ ਮਾਮਲਿਆਂ ਦੀ ਕਮੇਟੀ ਮਿੱਥਦੀ ਹੈ। ਉਹ ਜਿਹੜੀ ਰਿਕਮੈਂਡੇਟਰੀ ਬਾਡੀ ਹੈ, ਜਦ ਭਾਅ ਮਿੱਥ ਕੇ ਸਰਕਾਰ ਨੂੰ ਭੇਜਦੀ ਹੈ, ਉਹਦੇ ਤੇ ਪਾਬੰਦੀਆਂ ਨੇ ਕੁਛ ਲੱਗੀਆਂ ਹੋਈਆਂ। ਉਹਨਾਂ ਨੂੰ ਕਿਹਾ ਵੀ ਜਿਹੜੀ ਸਿਫਾਰਸ਼ ਕਰੋਗੇ, ਉਹਦੇ ਨਾਲ ਮਹਿੰਗਾਈ ਨਹੀਂ ਹੋਣੀ ਚਾਹੀਦੀ। ਤੁਸੀਂ ਮੈਨੂੰ ਦੱਸੋ, ਡੀਜ਼ਲ ਦਾ ਰੇਟ ਵੱਧ ਜਾਵੇ, ਟਰਾਂਸਪੋਰਟ ਕਾਸਟ ਵੱਧ ਗਈ, ਫਿਰ ਉਹਦੇ ਨਾਲ ਮਹਿੰਗਾਈ ਹੋ ਗਈ, ਤੁਸੀਂ ਸਜ਼ਾ ਕਿਸਾਨ ਨੂੰ ਦਿਓਗੇ? ਇੰਡਸਟਰੀਅਲ ਕਾਸਟ ਸਟਰਕਚਰ ਤੇ ਮਾੜਾ ਅਸਰ ਨਹੀਂ ਪੈਣਾ ਚਾਹੀਦਾ। ਇੰਡਸਟਰੀ ਦਾ ਧਿਆਨ ਰੱਖਣਾ ਕਿਸਾਨ ਦੀ ਜ਼ਿੰਮੇਵਾਰੀ ਹੈ, ਇੰਡਸਟਰੀ ਵਾਲਾ ਰੱਖੇ। ਇੰਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਵੇ, ਸਰਕਾਰਾਂ ਦਾ ਕੰਮ ਹੈ। ਇੰਟਰਨੈਸ਼ਨਲ ਪ੍ਰਾਈਸ ਦਾ ਧਿਆਨ ਰੱਖਣਾ। ਇਹੋ ਜਿਹੇ ਰਾਈਡਰ ਲੱਗੇ ਆ, ਜਿੰਨੀ ਦੇਰ ਤੱਕ ਉਹ ਨਹੀਂ ਹਟਦੇ, ਕਿਸਾਨ ਨਾਲ ਕਦੇ ਵੀ ਇਨਸਾਫ ਨਹੀਂ ਹੋਣਾ ਔਰ ਕਿਸਾਨ ਨਾਲ ਧੋਖਾ ਹੋ ਗਿਆ। ਹੁਣ ਜਿਹੜਾ ਵਪਾਰ ਦੀ ਇਸ ਵੇਲੇ ਗੱਲ ਚੱਲ ਰਹੀ ਹੈ, ਵਪਾਰਕ ਸਮਝੌਤੇ ਦੀ, ਇਹ ਐਡਾ ਸੌਖਾ ਨਹੀਂ, ਇਹ ਟੇਢੀ ਖੀਰ ਹੈ। ਸਰਕਾਰ ਸਾਡੀ ਕੁਝ ਛੁਪਾ ਰਹੀ ਹੈ, ਜਿਹਤੋਂ ਲੋਕਾਂ ਦੇ ਵਿੱਚ ਭੁਲੇਖੇ ਨੇ। ਹੁਣ ਮਾਹੌਲ ਐਸਾ ਬਣ ਗਿਆ, ਐਸਕੇਐਮ ਹੁਣ ਅੱਜ ਇਕੱਲੇ ਪੰਜਾਬ 'ਚ ਨਹੀਂ, ਜੇ ਪੰਜਾਬ ਨੂੰ ਕਹੋ, 19 ਸਟੇਟਾਂ 'ਚ ਬਹੁਤ ਹੀ ਮਜ਼ਬੂਤ ਐਸਕੇਐਮ ਹੈ। ਹਰ ਸਟੇਟ ਵਿੱਚ ਉਬਾਲ ਆਇਆ ਹੋਇਆ। ਤੁਸੀਂ ਕਿਸੇ ਸਟੇਟ ਨੂੰ ਕਿਸੇ ਪੱਖੋਂ ਵੱਢਣ ਲੱਗੇ ਹੋ, ਕਿਸੇ ਨੂੰ ਕਿਸੇ ਪੱਖੋਂ। ਜੇ ਕੋਈ ਇਹੋ ਜਿਹਾ ਸਮਝੌਤਾ ਕਰਕੇ ਲੈ ਆਏ ਤਾਂ ਇੱਥੇ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾ।
ਕਿਸ ਤਰ੍ਹਾਂ ਦੇਖਦੇ ਹੋ, ਕੇਂਦਰ ਸਰਕਾਰ ਤੋਂ ਕੀ ਮੰਗ ਆ ਜਾਂ ਸੂਬਾ ਸਰਕਾਰ ਵਿੱਚ ਕੋਈ ਲੈਣੀ?
ਉਹਨਾਂ ਨੂੰ ਪਹਿਲਾਂ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਬਲੈਕ ਐਂਡ ਵਾਈਟ। ਕਿਉਂ ਛੁਪਾਉਂਦੇ ਨੇ? ਜੋ ਕੁਝ ਕੀਤਾ ਓਪਨ, ਕਿਉਂਕਿ ਦੇਸ਼ ਦਾ ਮਾਮਲਾ ਹੈ, ਕਿਸੇ ਇੱਕਾ ਦੁੱਕਾ ਬੰਦੇ ਦਾ ਨਹੀਂ, ਸਾਰੇ ਦੇਸ਼ ਦੇ ਸਾਹਮਣੇ ਜੋ ਕੁਝ ਹੋਣਾ ਚਾਹੀਦਾ, ਕੀ ਕੀਤਾ ਉਹਨਾਂ ਨੇ, ਕੀ ਸਮਝ। ਕਿਉਂਕਿ ਅਮਰੀਕਾ ਵਾਲੇ ਤਾਂ ਕੁਝ ਕਹੀ ਜਾਂਦੇ ਨੇ, ਕੁਝ ਹੋਰ ਕਹੀ ਜਾਂਦੇ ਨੇ। ਕਿਹਦੇ ਤੇ ਇਤਬਾਰ ਕਰਨ ਲੋਕ? ਔਰ ਲੋਕਾਂ ਨੂੰ ਇਹ ਬੜਾ ਸਮਝ ਆ ਗਈ ਵੀ ਟਰੰਪ ਜਿਹਨੂੰ ਡਰਾਉਂਦਾ ਉਹ ਉਹਦੇ ਮੂਹਰੇ ਭੱਜ ਲੈਂਦਾ। ਮੋਦੀ ਨੂੰ ਡਰਾ ਲਿਆ, ਮੋਦੀ 'ਚ ਹਿੰਮਤ ਨਹੀਂ, ਮੋਦੀ ਸਾਹਿਬ ਤਾਂ ਬੋਲਦੇ ਹੀ ਨਹੀਂ, ਇੱਕ ਮੰਤਰੀ ਬੋਲ ਰਿਹਾ ਆ ਉਹਨਾਂ ਦੇ ਜਿਹੜੇ। ਸਾਨੂੰ ਉਹ ਸਮਾਂ ਯਾਦ ਆਉਂਦਾ ਜਦ ਤਿੰਨ ਕਾਨੂੰਨ ਬਣੇ ਸੀ ਨਾ, ਉਦੋਂ ਵੀ ਇਹੀ ਹਾਲਾਤ ਸੀ। ਸਾਰੀ ਬੀਜੇਪੀ, ਸਾਰੇ ਉਹਨਾਂ ਦੇ ਮੰਤਰੀ ਕਹਿੰਦੇ ਸੀ ਜੀ ਕਾਨੂੰਨ ਬਹੁਤ ਵਧੀਆ ਨੇ ਜੀ, ਇਹ ਤਾਂ ਐਵੇਂ ਰੌਲਾ ਪਾਉਂਦੇ ਨੇ ਜੀ।
ਤੁਹਾਡੀਆਂ ਮੀਟਿੰਗਾਂ ਵੀ ਬਹੁਤ ਹੋਈਆਂ।
ਹੋਰ ਵੀ ਮੀਟਿੰਗਾਂ ਤਾਂ ਅੰਦੋਲਨ ਸਮੇਂ ਹੋਈਆਂ ਨਾ, ਪਰ ਇਹਨਾਂ ਨੇ ਪੂਰੀ ਟਿੱਲ ਲਾਈ ਵੀ ਇਹ ਤਾਂ ਬਹੁਤ ਵਧੀਆ ਕਾਨੂੰਨ ਨੇ, ਕਿਸਾਨ ਦੇ ਹਿੱਤ 'ਚ ਨੇ। ਹੁਣ ਉਸੇ ਤਰ੍ਹਾਂ ਕੰਪੇਨ ਚੱਲੀ ਹੋਈ ਹੈ ਜੀ, ਇਹ ਜਿਹੜਾ ਸਮਝੌਤਾ ਹੈ ਤਾਂ ਕਿਸਾਨ ਦੇ ਹਿੱਤ 'ਚ ਹੈ। ਵੀ ਲੋਕ ਵਿਸ਼ਵਾਸ ਤੁਹਾਡੇ ਤੇ ਕਿਵੇਂ ਕਰਨ? ਤੁਸੀਂ ਛੁਪਾਉਂਦੇ ਕਿਉਂ? ਤੁਸੀਂ ਓਪਨ ਕਿਉਂ ਨਹੀਂ ਕਰਦੇ?
ਰਾਜੇਵਾਲ ਸਾਹਿਬ, ਮੁੱਖ ਤੌਰ ਤੇ ਅਸਰ ਕੀ ਹੋਊਗਾ ਪੰਜਾਬ ਜਾਂ ਦੇਸ਼ ਤੇ?
ਹਾਂਜੀ,
ਪੰਜਾਬ ਜਾਂ ਦੇਸ਼ ਤੇ ਵਪਾਰਕ ਸਮਝੌਤੇ ਦਾ ਅਸਰ ਕੀ ਹੋਊਗਾ ਜੀ?
ਦੇਖੋ ਜੀ, ਇਹ ਜਿੰਨੀ ਦੇਰ ਸਾਹਮਣੇ ਨਹੀਂ ਆਉਂਦਾ ਉਨੀ ਦੇਰ ਤੱਕ ਐਗਜ਼ੈਕਟ ਕੀ ਹੋਇਆ ਉਹ ਕਹਿ ਨਹੀਂ ਸਕਦੇ। ਪੰਜਾਬ ਤੇ ਅਸਰ ਇਹ ਹੋਏਗਾ, ਜਿਹੜੀ ਮੱਕੀ ਹੈ ਜਾਂ ਜਿਹੜੀ ਉਹਨਾਂ ਨੇ ਕਿਹਾ ਜਿਹੜੀਆਂ ਦੂਸਰੀਆਂ ਫਸਲਾਂ ਉਹਨਾਂ ਦੇ DDG ਅਸੀਂ ਭੇਜਾਂਗੇ, ਉਹ ਜਿਹੜਾ ਰੈਜ਼ੀਡਿਊ ਹੈ DDG ਆਏਗਾ, ਉਹ ਉੱਥੇ ਜੈਨੇਟਿਕਲੀ ਮੋਡੀਫਾਈਡ ਹੈ, ਉਹਦਾ ਸਾਡੀ ਹਿਊਮਨ ਸਿਹਤ ਦੇ ਉੱਤੇ ਅਸਰ ਪਏਗਾ ਮਾੜਾ, ਉਹ ਵੀ ਸੋਚਣਾ ਪਏਗਾ। ਇਹਨਾਂ ਕੋਲੋਂ ਉਹਨਾਂ ਨੇ ਤਾਂ 10 ਮੈਂਬਰੀ ਕਮੇਟੀ ਬਣਾਤੀ ਜਿਹੜੀ ਮੋਨੀਟਰ ਕਰੂਗੀ ਉਹਨਾਂ ਦੀ ਐਕਸਪੋਰਟਸ ਨੂੰ, ਤੇ ਇਹਨਾਂ ਦੀ ਹਿੰਮਤ ਨਹੀਂ ਉਹਨਾਂ ਨੂੰ ਰੋਕਣ ਨੂੰ। ਕੱਲ੍ਹ ਨੂੰ ਘੁਰਕੀ ਦੇ ਕੇ ਉਹ ਕੁਝ ਵੀ ਕਰਵਾ ਲੈਣਗੇ। ਜਾਂ ਤਾਂ ਆਪਣੀ ਕ੍ਰੈਡੀਬਿਲਿਟੀ ਸਾਬਤ ਕਰਨ, ਲੋਕਾਂ ਦੇ ਵਿੱਚ ਰੱਖਣ, ਪਾਰਲੀਮੈਂਟ 'ਚ ਰੱਖਣ ਕੀ ਕੀਤਾ, ਲੋਕਾਂ ਦੇ ਭੁਲੇਖੇ ਦੂਰ ਹੋਣ।
ਸੀਚੇਵਾਲ ਸਾਹਿਬ ਨੇ ਲੋਕ ਸਭਾ 'ਚ ਕੱਲ੍ਹ ਕਿਹਾ ਕਿ 7-8 ਮੌਤਾਂ ਰੋਜ਼ਾਨਾ ਕੈਂਸਰ ਦੇ ਨਾਲ ਹੁੰਦੀਆਂ ਨੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੋ ਪੈਸਟੀਸਾਈਡ ਦੇ ਨਾਲ ਮੌਤਾਂ ਜ਼ਿਆਦਾ?
ਨਹੀਂ, 7-8 ਮੌਤਾਂ ਕਿੱਥੇ ਹੁੰਦੀਆਂ ਨੇ? ਪੰਜਾਬ 'ਚ? ਪੰਜਾਬ 'ਚ। ਇਹ ਤਾਂ ਇੱਕ ਸਟੱਡੀ ਆ ਗਈ ਵੀ ਹਰ 10ਵਾਂ ਬੰਦਾ ਜਿਹੜਾ ਮਰਦਾ ਹੈ ਉਹ ਪੰਜਾਬ 'ਚ ਉਹ ਕੈਂਸਰ ਨਾਲ ਮਰਦਾ ਹੈ। ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ। ਸਾਡੇ ਜਿਹੜਾ ਪਾਣੀ ਹੈ ਨਾ, ਉਹ ਇੰਨਾ ਪੋਲੂਟ ਹੋ ਗਿਆ, ਉਹਦੇ 'ਚ ਯੂਰੇਨੀਅਮ ਹੈ, ਫਲੋਰਾਈਡ ਹੈ, ਆਰਸੈਨਿਕਸ ਨੇ, ਹੈਵੀ ਮੈਟਲਸ ਨੇ, ਲੈਡ ਹੈ, ਉਹ ਬਿਮਾਰੀਆਂ ਦਾ ਘਰ ਹੈ। ਹੁਣ ਅਸੀਂ ਜਿਹੜਾ ਪਾਣੀ ਪੀਂਦੇ ਹਾਂ, ਸਾਡੇ ਕੋਲ ਸਾਫ਼ ਪਾਣੀ ਹੈ ਨਹੀਂ। ਸਰਕਾਰ ਨੂੰ ਚਾਹੀਦਾ ਵੀ ਜਿਵੇਂ ਚੰਡੀਗੜ੍ਹ, ਮੋਹਾਲੀ, ਪੰਚਕੂਲੇ ਨੂੰ ਸਾਫ਼ ਪਾਣੀ ਸਪਲਾਈ ਕਰਦੇ ਨੇ, ਹਰ ਘਰ 'ਚ, ਹਰ ਸ਼ਹਿਰ 'ਚ, ਹਰ ਪਿੰਡ 'ਚ ਸਾਫ਼ ਪਾਣੀ ਸਪਲਾਈ ਕਰਨ। ਜਿਹੜਾ ਹੁਣ ਵਾਲਾ ਪਾਣੀ ਹੈ, ਇਹ ਤਾਂ ਪੀਣ ਦੇ ਯੋਗ ਹੀ ਨਹੀਂ ਹੈ, ਤੇ ਤਾਂ ਲੋਕ ਬਚਣਗੇ। ਧੰਨਵਾਦ।